ਨਾਭਾ ਸ਼ਹਿਰ ਦੀਆਂ ਸੜਕਾਂ ਨੂੰ ਖੂਨੀ ਸੜਕਾਂ ਕਹਿ ਲਈਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਨਾਭੇ ਦੀਆਂ ਸੜਕਾਂ ਇੰਨੀਆਂ ਖਸਤਾ ਹਾਲਤ ਦੇ ਵਿੱਚ ਪਹੁੰਚ ਚੁੱਕੀਆਂ ਨੇ ਕਿ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਹੈ ਅਤੇ ਹਰ ਦਿਨ ਕੀਮਤੀ ਜਾਨਾਂ ਮੌਤ ਦੇ ਮੂੰਹ ਦੇ ਵਿੱਚ ਇਹਨਾਂ ਟੁੱਟੀਆਂ ਹੋਈਆਂ ਸੜਕਾਂ ਦੇ ਕਰਕੇ ਜਾ ਰਹੀਆਂ ਨੇ। ਜ਼ਿਕਰਯੋਗ ਹੈ ਕਿ ਨਾਭਾ ਤੋਂ ਭਾਦਸੋਂ ਨੂੰ ਜਾ ਰਹੀ ਸੜਕ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਇੱਥੇ ਵਾਪਰਨ ਵਾਲੇ ਰੋਡ ਐਕਸੀਡੈਂਟ ਦੇ ਕਰਕੇ ਲੋਕ ਖੁਦ ਵੀ ਪਰੇਸ਼ਾਨ ਹੋਏ ਪਏ ਨੇ ਅਤੇ ਰਾਹਗੀਰ ਤਾਂ ਪਰੇਸ਼ਾਨ ਹੈਗੇ ਹੀ ਨੇ। ਪਰ ਸੜਕਾਂ ਦੇ ਪ੍ਰਤੀ ਹੁਣ ਸਰਕਾਰਾਂ ਦੀ ਅਣਗਹਿਲੀ ਨੂੰ ਦੇਖਦਿਆਂ ਹੋਇਆਂ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ ਕਿ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਇਹਨਾਂ ਸੜਕਾਂ ਦੇ ਟੋਏ ਬੰਦ ਕੀਤੇ ਜਾ ਰਹੇ ਨੇ ਤਾਂ ਕਿ ਹੋਣ ਵਾਲੇ ਵੱਡੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਇਸ ਮੌਕੇ ਤੇ ਪਰਮਜੀਤ ਸਿੰਘ ਸਹੌਲੀ ਨੇ ਕਿਹਾ ਹੈ ਕਿ ਸਰਕਾਰਾਂ ਦੀ ਇਹ ਨਲਾਇਕੀ ਹੈ ਕਿ ਜਿੱਥੇ ਇੱਕ ਪਾਸੇ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਲੋਕ ਸੜਕਾਂ ਤੇ ਪਏ ਟੋਇਆਂ ਕਾਰਨ ਆਪਣੀਆਂ ਜਾਨਾਂ ਗਵਾ ਰਹੇ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਪਿੰਡ ਚੋਂ ਆਪਣਾ ਭਾਈਚਾਰਾ, ਆਪਣੇ ਬੰਦਿਆਂ ਨੂੰ ਨਾਲ ਸਰਦਾਰ ਸਰਦਾਰ ਰਣਜੀਤ ਸਿੰਘ ਤੇ ਸਾਡੇ ਨਾਲ ਸਹੌਲੀ ਅੱਡੇ ਤੋਂ ਜਿਹੜਾ ਮੈਂਬਰ ਪੰਚਾਇਤ ਹੈ ਨੌਜਵਾਨ ਮੁੰਡਾ ਉਹ, ਤੇ ਨਾਲ ਵਰਕਰ ਲੈ ਕੇ ਅਸੀਂ ਜਿਹੜਾ ਦੂਸਰੀ ਦਫਾ ਇਹ ਉਹ ਸੜਕ ਹੈ, ਮੈਂ ਲੋਕਾਂ ਦੇ ਯਾਦ ਕਰਾਉਣੀ ਚਾਹੁੰਦਾ ਕਿ ਭਵਾਨੀਗੜ੍ਹ ਤੋਂ ਲੈ ਕੇ ਇਹ ਗੋਬਿੰਦਗੜ੍ਹ ਤੱਕ ਹੈ। ਦੋ ਟੋਲ ਪਲਾਜ਼ੇ ਲੱਗੇ ਨੇ ਇਹਦੇ ਤੇ। ਜਿੰਨੀ ਦੇਰ ਟੋਲ ਪਲਾਜ਼ੇ ਵਾਲਿਆਂ ਨੂੰ ਆਮਦਨ ਹੁੰਦੀ ਰਹੀ, ਓਨੀ ਦੇਰ ਉਹਨਾਂ ਨੇ ਲਾਹਾ ਲੈ ਲਿਆ। ਜਦੋਂ ਸੜਕ ਦਾ ਬੁਰਾ ਹਾਲ ਹੋ ਗਿਆ, ਸੜਕ ਟੁੱਟ ਗਈ, ਉਦੋਂ ਟੋਲ ਪਲਾਜ਼ੇ ਬਹਾਨਾ ਲਾ ਲਿਆ ਜੀ ਕਰੋਨਾ ਆ ਗਿਆ, ਕਿਸਾਨ ਅੰਦੋਲਨ ਆ ਗਿਆ, ਵੀ ਇਸ ਕਰਕੇ ਸਾਨੂੰ ਘਾਟਾ ਪੈ ਗਿਆ। ਪਰ ਮਲਾਈ ਤਾਂ ਉਹਨਾਂ ਨੇ ਲਾਹ ਲਈ ਨਾ, ਮਲਾਈ ਲਾਹ ਕੇ ਸਾਡੇ ਲਈ ਆ ਸੱਲਰ ਛੱਡ ਗਏ। ਹੁਣ ਅਸੀਂ ਜੇ ਮਹਿਕਮੇ ਨਾਲ ਗੱਲ ਕਰਦੇ ਹਾਂ, ਐਕਸੀਅਨ ਸਾਹਿਬ ਨਾਲ ਮੇਰੀ ਦੋ ਤਿੰਨ ਦਫਾ ਪਹਿਲਾਂ ਜਦ ਮਿੱਟੀ ਪਾਉਣ ਲੱਗਿਆ ਉਦੋਂ ਵੀ ਗੱਲ ਹੋਈ, ਹੁਣ ਹੋਈ। ਉਹ ਕਹਿੰਦੇ ਸੌਲੀ ਸਾਹਿਬ ਕਿਉਂ? ਕਹਿੰਦੇ ਅਸੀਂ ਸਰਕਾਰ ਦੇ ਮੁਲਾਜ਼ਮ ਆ, ਸਾਡਾ ਮੂੰਹ ਨਾ ਖੁਲਾਓ, ਪਰ ਸਾਡੇ ਕੋਲ ਹੈ ਕੁਛ ਨਹੀਂ, ਪਾਉਣ ਨੂੰ ਕੁਛ ਨਹੀਂ ਹੈ, ਅਸੀਂ ਸਾਡੇ ਕੋਲ ਫੰਡੇ ਨਹੀਂ ਦੇ ਰਹੇ। ਹੁਣ ਜਿਹੜਾ ਨਵਾਂ ਮੰਤਰੀ ਬਣਿਆ ਕੈਬਨਿਟ ਨਵੀਂ ਸਰਕਾਰ ਚ ਭਗਵੰਤ ਮਾਨ ਦੀ ਚ, ਉਹ ਕਹਿੰਦਾ ਬਲਬੀਰ ਸਿੱਧੂ ਨੂੰ ਮੈਂ ਕਿਹਾ ਵੀ ਆਹ ਤਾਂ ਕਿਰਪਾ ਕਰ ਲਓ ਵੀ ਤੁਹਾਡੇ ਏਰੀਏ 'ਚ ਪੈਂਦਾ। ਕਹਿੰਦੇ ਉਹ ਕਹਿੰਦੇ ਹਾਂ ਮੈਂ ਪੈਸੇ ਪਵਾਉਣਾ, ਪਰ ਮੈਂ ਕਿਹਾ ਮੈਂ ਵੇਟ ਕਰੀਏ ਵੀ ਲੋਕ ਤਾਂ ਰੋਗ ਐਕਸੀਡੈਂਟ ਹੋ ਰਹੇ ਨੇ, ਛੋਟੇ ਵਹੀਕਲ ਵਾਲੇ ਗਿਰ ਰਹੇ ਨੇ, ਦੱਸੋ ਕੀ ਕਰੀਏ? ਉਹ ਕਹੇ ਜੀ ਸੌਲੀ ਸਾਹਿਬ ਜੇ ਤੁਸੀਂ ਪਹਿਲਾਂ ਵਾਂਗੂ ਹਿੰਮਤ ਕਰਕੇ ਟੋਏ ਟੱਕੇ ਬੰਦ ਕਰਾ ਸਕਦੇ ਹੋ ਕਰਾ ਲਓ, ਇੱਧਰ ਸਰਕਾਰ ਤਾਂ ਇਹ ਨਹੀਂ ਪਤਾ ਵੀ ਹਾਲੇ ਸਾਲ ਲਾਵੇ ਜਾਂ ਛੇ ਮਹੀਨੇ ਲਾਵੇ, ਕੋਈ ਸਾਡੇ ਕੋਲ ਪੈਸਾ ਨਹੀਂ ਹੈ। ਮੈਂ ਕਹਿ ਰਿਹਾ ਉੱਪਰਲੀ ਅੱਖ ਖੁੱਲੀ ਹੈ, ਚਾਹੇ ਇੱਥੇ ਦਾ ਮੁੱਖ ਮੰਤਰੀ ਦੇਖ ਰਿਹਾ, ਚਾਹੇ ਪਹਿਲੀਆਂ ਸਰਕਾਰਾਂ ਦੀਆਂ। ਜੇ ਜਿੰਨੀ ਦੇਰ ਪੰਜਾਬ ਦੇ ਲੋਕ ਉੱਪਰਲੀ ਅੱਖ ਤੋਂ ਨਹੀਂ ਡਰਦੇ, ਉਨੀ ਦੇਰ ਇਹੀ ਰੌਲੇ ਝੋਲੇ ਰਹਿਣੇ ਨੇ। ਮੈਂ ਬੇਨਤੀ ਕਰਦਾ ਵੀ ਤਰਸ ਕਰ ਲਓ ਲੋਕਾਂ ਤੇ। ਸਾਡੇ ਕੱਲੇ ਕੱਲੇ ਬੱਚੇ ਨੇ ਪਹਿਲਾਂ ਤਾਂ ਬਾਹਰਲੇ ਦੇਸ਼ਾਂ ਨੂੰ ਚੜ੍ਹ ਰਹੇ ਨੇ, ਜਿਹੜੇ ਉਰੇ ਰਹੇ ਨੇ, ਜੇ ਆਪਾਂ ਨੂੰ ਸਹੂਲਤਾਂ ਨਹੀਂ ਦੇਵਾਂਗੇ ਉਹ ਐਕਸੀਡੈਂਟਾਂ 'ਚ ਮਰ ਰਹੇ ਨੇ। ਤੁਸੀਂ ਦੇਖੋ ਰੋਟੀ ਦੇ ਪੁਲਾਂ ਤੇ ਚੌਂਕੀ ਖੁੱਲੀ ਹੈ, ਉਹ ਚੌਂਕੀ 'ਚ ਕਿੰਨੀਆਂ ਗੱਡੀਆਂ ਫੁੱਟੀਆਂ ਪਈਆਂ ਨੇ, ਉਹ ਸਾਰੀ ਇਹ ਟੁੱਟੀਆਂ ਹੋਈਆਂ ਸੜਕਾਂ ਦੀ ਕਿਰਪਾ ਦੇ ਕਾਰਨ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਚਲੀਆਂ ਗਈਆਂ।
ਇਹਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੋ ਰਹੀ ਹੈ। ਜਦੋਂ ਦੀ ਇਹ ਟੋਲ ਚੱਲ ਰਿਹਾ ਸੀਗਾ, ਉਦੋਂ ਰੋਡ ਬਹੁਤ ਵਧੀਆ ਸੀ। ਇਹ ਤਿੰਨ ਕੁ ਸਾਲ ਤੋਂ ਜਦੋਂ ਟੋਲ ਬੰਦ ਹੋਇਆ, ਤਕਰੀਬਨ ਇਹਦੇ ਵਿੱਚ ਖੱਡੇ, ਬਹੁਤ ਹੀ ਨਜਾਇਜ਼ ਖਸਤਾ ਹਾਲਤ 'ਚ ਸੜਕ ਹੋ ਚੁੱਕੀ ਹੈ।
ਕਿੰਨੇ ਕੁ ਐਕਸੀਡੈਂਟ ਹੋਏ ਨੇ?
ਐਕਸੀਡੈਂਟ ਤਾਂ ਬਹੁਤ ਹੋ ਚੁੱਕੇ ਨੇ ਜੀ। ਕਈ ਮਾਪਿਆਂ ਦੇ ਪੁੱਤ ਇਕੱਲੇ ਇਕੱਲੇ ਆਪਣੀ ਜਾਨ ਗਵਾ ਚੁੱਕੇ ਨੇ ਅਤੇ ਘਰ ਉੱਜੜ ਗਏ ਨੇ ਮਾਪਿਆਂ ਦੇ, ਅਤੇ ਬਹੁਤ ਜ਼ਿਆਦਾ ਇੱਥੇ ਐਕਸੀਡੈਂਟ ਹੋ ਰਹੇ ਨੇ।
ਜੋ ਪਰਮਜੀਤ ਸੌਲੀ ਵੱਲੋਂ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਵੱਲੋਂ ਉਪਰਾਲਾ ਜੋ ਕੀਤਾ ਜਾ ਰਿਹਾ, ਬਹੁਤ ਸੋਹਣਾ ਕੀਤਾ ਜਾ ਰਿਹਾ ਨੇ। ਮਿੱਟੀ ਪਾ ਕੇ, ਟਰਾਲੀਆਂ ਲੈ ਕੇ ਪਰਮਜੀਤ ਸੋਹਲੀ ਆਪ ਆਪਣੇ ਕਰਮਾਂ ਨਾਲ ਇਹ ਪੁੰਨ ਕਮਾ ਰਹੇ ਨੇ।
ਜੇ ਲੋਕਾਂ ਨੇ ਆਪੇ ਕਰਨਾ ਤਾਂ ਵੀ।
ਦੇਖੋ, ਜੇ ਲੋਕਾਂ ਨੇ ਇਹ ਕੰਮ ਆਪ ਹੀ ਕਰਨੇ ਨੇ ਤਾਂ ਸਰਕਾਰਾਂ ਦਾ ਕੀ ਫਾਇਦਾ?
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।